ਸਰ ਮੋਗਾ ਰੋਡ ਤੇ ਜੋ ਸਿੱਤਰ ਢਾਬਾ ਸ਼ਰਾਲ ਦੇ ਠੇਕੇ ਦੇ ਨਾਲ ਉਸ ਨੂੰ ਅੱਗ ਪਈ ਉਸ ਬਾਰੇ ਕੀ ਕਹਿਣਾ ਚਾਹੋਗੇ ਤੁਹਾਨੂੰ ਕਿਵੇਂ ਪਤਾ ਲੱਗਿਆ ਹਾਂਜੀ ਸਾਨੂੰ ਉਹਨਾਂ ਦਾ ਟੈਲੀਫੋਨ ਆਈ ਉਹਨਾਂ ਨੂੰ ਪਤਾ ਲੱਗਿਆ ਮੇਰਾ ਨਾਮ ਪਵਨ ਕੁਮਾਰ ਐਸਟੇਸ਼ਨ ਕੋਲ ਪਰਤੋਸੀ ਆਏ ਆਇਆ ਹੈ ਸਾਨੂੰ ਇਨਫੋਰਮ ਮਿਲਿਆ ਕਿ ਮੈਂ ਟੈਲੀਫੋਨ ਆਹੀ ਵੀ ਇਹ ਉਧਰ ਰੋੜ ਤੇ ਵਿਚਾਰਕਾਂ ਤੇ ਜਿਹੜੀ ਅੱਗ ਲੱਗੀ ਆ ਤੇ ਜਲਦੀ ਪਹੁੰਚੋ ਅਸੀਂ ਇਹਨਾਂ ਕੀ 1-2 ਮਿੰਟਾਂ ਦੇ ਵਿੱਚ ਪਹੁੰਚ ਗਏ ਆ तकरीबन ਸਵੇਰੇ 10 ਵਜੇ ਅੱਗ ਲੱਗੀ ਹੈ ਜਿਹੜੀ ਹੌਨਸਾਰ ਅਸੀਂ ਆਪ ਦਾ ਜਿਹੜਾ ਅਧਿਕਾਰੀ ਕਾਰਵਾਈ ਚ ਆਮ ਤੌਰ ਤੇ ਲੱਗਦਾ ਕੋਈ ਕਾਰਨ ਪਤਾ ਲੱਗਿਆ ਹਜੇ ਤੱਕ ਤਾਂ ਨਹੀਂ ਪਤਾ ਲੱਗਿਆ ਜੀ ਇਹ ਮੈਨੂੰ ਕਿਹਦੇ ਸਿਲੰਡਰ ਤੋਂ ਲੱਗੀ ਆ ਪਰ ਹਜੇ ਤੱਕ ਇਹਨਾਂ ਨਾਲ ਪੂਰੀ ਗੱਲਬਾਤ ਨਹੀਂ ਹੋਈ ਜੀ ਕਿਹੜਾ ਅਸੀਂ ਅੱਗ ਬੁਝਾ ਦਿੱਤੀ ਹੈ ਇਹ ਤਿੰਨ ਸਿਲੰਡਰ ਲੱਗੇ ਸੀ ਲੇਕਿਨ ਇਹਨਾਂ ਦਾ ਕਮਰਸ਼ੀਅਲ ਲੱਗਿਆ ਦੋ ਦੋਤੇ ਲੱਗੇ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਸੀ ਤੇ तकरीबन 7:10 ਵਜੇ ਤੇ ਪਤਾ ਲੱਗਿਆ ਅੱਗ ਤੇ ਹੁਣ ਕਾਬੂ ਪਾਇਆ ਗਿਆ ਹਾਂਜੀ ਹਾਂਜੀ ਅੱਗ ਇੱਕ ਵਾਰੀ ਜਮਾਂ ਤੇ طرف ਝਾੜੀ ਆ ਤੇ ਸਿਲੰਡਰ ਵੀ ਚੈੱਕ ਕਰ ਲਏ ਆ ਠੀਕ ਹੈ ਉਹ ਬਿਲਕੁਲ ਸਹੀ ਆ ਤੇ ਇਹਦਾ ਜਿਹੜੀ ਰੈਗੂਲੇਟਰ ਉਹਦਾ ਲੱਗਿਆ ਸੀ ਆਹ ਉਹ ਲਾਟ ਦਿੱਤਾ ਗਿਆ ਹਣਾ ਸਾਈਡ ਤੇ ਰਖਵਾ ਦਿੱਤਾ ਤੇ ਇਹਨਾਂ ਨੂੰ ਕਹਿ ਵੀ ਦਿੱਤਾ ਜਿਹੜੀਆਂ ਸੀਦਾ ਹੈ ਜਿਹੜੀਆਂ ਲੀਕ ਹੈ ਕਿ ਮਾਰੀ ਮੋਟੀ ਗੈਸ ਨਹੀਂ ਕੋਈ ਜੰਦੀ ਆ ਇਹਨੂੰ ਸਾਈਡ ਤੇ ਰੱਖਿਓ ਅਜੰਸੀ ਨੂੰ ਫੋਨ ਕਰ ਦੋ ਆਪਕੋ ਲੈ ਜਾਣਗੇ ਕੀ ਨਾ ਸਰ ਸੇਫ ਕੇ ਜਾਓ ਇਹ ਅੱਗ ਕਿਵੇਂ ਲੱਗੀ ਤੇ ਕਦੋਂ ਲੱਗੀ ਇਹ ਜੀ ਆਈ ਅਸੀਂ ਸਵੇਰੇ 9:00 ਵਜੇ ਤੇ ਕਿਰਾਏ ਦੀ ਦੁਕਾਨ ਤੇ ਜੀ ਜੋ ਅੰਦਰੋਂ ਮੈਂ ਸਪਾਈਸ ਕੋਈ ਲੱਗਾ ਮੁੰਡਾ ਜਿਹੜਾ ਕਾਰੀਗਰ ਨਾਲ ਲੱਗਾ ਕੋਈ ਉਹ ਲਾ ਕੇ ਆਪਦੀ ਰਸੋਈ ਚ ਸਪਾਈਸ ਕੋਈ ਕਰਦਾ ਕਰਦਾ ਜੀ ਉਸ ਤੋਂ ਬਾਅਦ ਕਰਕੇ ਸਾਰੇ ਕੰਮ ਆਫਰੀ ਹੋ ਗਏ ਉਸ ਤੋਂ ਬਾਅਦ ਸਿਲੰਡਰ ਕਸਾ ਲੱਗਾ ਜੀ ਸਿਲੰਡਰ ਕੱਢ ਕੇ ਚੈੱਕ ਕਰਕੇ ਦੇਖਣ ਲੱਗੇ ਕੋਪੈ ਵੀ ਅੱਕਦੇਵੇਂ ਨਿਕਲਦੇ ਲੀਕ ਹੋ ਗਈ ਸੀ ਨਵਾਂ ਸਿਲੰਡਰ ਲੈਂਦੇ ਨਵਾਂ ਸਿਲੰਡਰ ਸੀ ਹਾਂ ਜੀ ਕ੍ਰੇਲੂ ਸਿਲੰਡਰ ਸੀ ਕਿ ਦੂਜਾ ਸੀ ਇਹ ਇਹ ਦੋ ਦੂਜੇ ਛੋਟੇ ਸੀ ਤੇ ਘਰ ਵਾਲਾ ਸੀ ਘਰ ਵਾਲਾ ਦੇਖਣੇ ਗੱਲ ਪਰਵਾ ਕੇ ਚ ਰੱਖਿਆ ਸੀ ਤੇ ਰਾਤ ਉਹ ਸਿਲੰਡਰ ਜਿਹੜੇ ਤੋਂ ਅੱਗ ਲੱਗੀ ਆ ਉਹ ਘਰ ਵਾਲਾ ਸਿਲੰਡਰ ਸੀ ਕਿ ਦੂਜਾ ਸੀ ਨਹੀਂ ਉਹ ਵੱਡੇ ਜਿਹੇ ਲੱਗੇ ਨੇ ਹਾਂਜੀ ਵੱਡੇ ਜਿਹੇ ਛੋਟੇ ਲੱਗੇ ਨਾ ਕਿੰਨਾ ਨੁਕਸਾਨ ਦਾ ਅੰਦਾਜ਼ਾ ਲਾ ਸਕਦੇ ਤੁਸੀਂ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ ਹੁਣ ਕਹਿ ਕੀ ਦੱਸਦੇ ਮੈਂ ਇੱਕ ਮੋਟਰਸਾਈਕਲ ਨਾਲ ਸਾਡੇ ਨਾਲ ਹੋਰ ਸਾਈਕਲ ਦੇ ਨਾਲ ਟਕਰਾ ਗਿਆ ਉਹ ਵੀ ਨਾਲ ਛੱਡ ਗਈ ਉਹ ਨਾਲ ਸਰੀ ਦਾ ਮੋਟਰਸਾਈਕਲ ਸੰਦਰੀ ਸੀ ਮੋਟਰਸਾਈਕਲ ਨਹੀਂ ਨਹੀਂ ਬਾਹਰ ਖੜਿਆ ਸੀ ਨਾਲ ਦੁਕਾਨ ਦੇ ਬਿਲਕੁਲ ਭ라이 ਦੇ ਨਾਲ ਨਾਲ ਦੁਕਾਨ ਦੇ ਬਿਲਕੁਲ ਭ라이 ਕਿੰਨਾ ਨੰਬਰ ਆ ਮੋਟਰਸਾਈਕਲ ਦਾ 400 ਦਾ ਨੰਬਰ ਹੈ ਤੇ ਕਿੰਨੇ ਹਨ 75 ਹੈ ਨਾ ਜੱਜ 9675 ਮੋਟਰਸਾਈਕਲ ਦਾ ਨੰਬਰ ਆ ਜੀ 83065 ਨਾ ਉਹ ਤੇਰੇ ਜਨੂਜੀ ਭਾਈ ਤੇ ਇਹਦੇ ਨਾਲ ਇੱਕ ਗੱਡੀ ਖੜੀ ਸੀ ਗੱਡੀ ਨੂੰ ਨੇ ਲੱਗੀ ਉਹ ਹੀ ਤਾਂ ਗੱਡੀ ਕਿਹਦਾ ਸਰ ਤੇ ਗੱਡੀ ਪੈਂਦਾ ਫਿਸਲੀ ਉਧਰੋਂ ਪੁਆਇੰਟ ਤੋਂ ਸੇਕਾ ਹੀ ਨਾ ਮੰਦੇ ਯਾਰ ਗੱਡੀ ਵੜ ਤੋਂ ਵਾਹ ਜਗਾਈ ਨੂੰ ਕਰਦੇ ਪੈਂਦੇ ਰਫਲ ਉਹਦਾ ਪਤਾ ਰੱਖੀਂ ਕਿਈ ਉਹ ਰੱਖਾਂਗੇ ਨਾ ਨਾ ਉਹ ਨਹੀਂ ਦਿੰਦੀ ਨਾ ਉਹਨਾਂ ਨੇ ਨਿਉਂ ਇਤੇ ਬੋਣੀ ਦੀ ਉਹ ਅੱਜ ਚਲੋ ਇਹ ਤਾਂ ਬੰਨ ਬੱਚਾ ਅਜਾ ਵਾਟ ਕੇ ਜਵਾਕ ਮਾਰ ਕੇ ਤੱਕ ਨਾ ਬਾਹਰ ਰਹਿ ਰਿਹਾ ਰਵੀ ਬਹੁਤ ਬਗੋਲ ਬਣਾ ਗਿਆ ਇਸ ਲਈ ਮਰ ਫਟ ਗਿਆ ਬੜੀ ਸਰਕਾਰ ਦੇ ਚੈਨ ਵਾਲਾ ਦੂਜਾ ਮੁੱਦਰਾ ਦਿੱਕਤਾਂ ਸਨ ਜਾਂ ਸਿਰਦੋਂ ਹਾਂ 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 ਆਹੋ ਆਹੋ ਕੰਕਿਰਦੋਂ ਆਹੋ ਆਹੋ ਆ ਦੇਵੀ ਜੀ ਆਪ ਲਈ ਖੋਲ੍ਹ ਆਪ ਦਾ ਨਾਮ ਚੱਲ ਨਹੀਂ ਕੋਈ ਸਰਮਾ ਨਹੀਂ ਮੋਬਾ ਰੋਡ ਤੇ ਸਥਿਤ ਜੋ ਸ਼ਰਾਬ ਦਾ ਠੇਕਾ ਹੁੰਦੇ ਨਾਲ ਬੈਂਕਰ ਦਾ ਟਾਬਾ ਜਿੱਥੇ ਕੇ ਲੋਕ ਖਾਣਾ ਖਾਣ ਵਾਸਤੇ ਜਾਂ ਸ਼ਰਾਬ ਪੀਣ ਵਾਸਤੇ ਆਉਂਦੇ ਸਨ ਉੱਥੇ ਸਿਲੰਡਰ ਫਟਣ ਕਾਰਨ ਅੱਗ ਲੱਗ ਗਈ ਔਰ ਇੱਕੋ ਜੋ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ ਅੱਗ ਬੁਝਾਉ ਫਾਇਰ ਬ੍ਰਿਗੇਡ ਵਾਲੇ ਇੱਥੇ ਅੱਗ ਬੁਝਾ ਰਹੇ ਆ ਬੜੀ ਸ਼ਕੱਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ ਬਸ ਇਨਾ ਨੁਕਸਾਨ ਹੋਇਆ ਜਾਂ ਜਾਨੀ ਨੁਕਸਾਨ ਦਾ ਕੀ ਹੋਇਆ ਉਹ ਜਾਣਕਾਰੀ ਹਾਸਲ ਕਰਾਂਗੇ ਨੇ ਬਨੇ ਆਪਣਾ ਬਾਊ ਕੋਲੇ ਤੁਸੀਂ ਦੇਖ ਸਕਦੇ ਹੋ ਮੁਗਾ ਰੋਡ ਤੇ ਸਿੱਧ ਸ਼ਰਾਬ ਦੇ ਟਾਬੇ ਦੇ ਸ਼ਰਾਬ ਦੇ ਠੇਕੇ ਦੇ ਕੋਲ ਇੱਕ ਵਿਸ਼ਾਲ ਦਾ ਟਾਬਾ ਜਿਸ ਤੇ ਸਿਲੰਡਰ ਤੋਂ ਅੱਗ ਲੀਕ ਹੋਈ ਔਰ ਕਾਫੀ ਨੁਕਸਾਨ ਹੋਇਆ ਜਿਸ ਤੇ ਵਿੱਚ ਇੱਕ ਮੋਟਰਸਾਈਕਲ ਵੀ ਸਾੜ ਗਿਆ ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਹੋਇਆ ਤਾਬੇ ਵਾਲਿਆਂ ਦਾ ਕਹਿਣਾ ਹੈ ਕਿ ਸਾਡਾ ਕਾਫੀ ਨੁਕਸਾਨ ਹੋਇਆ ਹੈ ਤੇ ਸਰਕਾਰ ਤੋਂ ਮੰਗ ਕਰਦੇ ਹਨ ਕਿ ਸਾਨੂੰ ਜੋ ਸਾਡਾ ਨੁਕਸਾਨ ਆ ਉਹਦੀ ਭਰਪਾਈ ਕਰਵਾਈ ਜਾਵੇ ਮੈਂ ਰਮੇਸ਼ ਗੱਭਾਰਤੀ ਪੰਜਾਬ ਕੋਰਟ ਉਹਦਾ ਰੋਡ ਤੇ ਸਿੱਧ ਜੋ ਸ਼ਰਾਬ ਦਾ ਠੇਕਾ ਹੁੰਦੇ ਨਾਲ ਐਂਕਰ ਦਾ ਟਾਬਾ ਜਿੱਥੇ ਕੇ ਲੋਕ